ਔਰ ਪੰਜਾਬ ਸਰਕਾਰ, ਹਾਈ ਕੋਰਟ ਨੰਗੀ ਚਿੱਟੀ ਬੁਰਛਾਗਰਦੀ ਤੇ ਉਤਰਿਆ ਹੋਇਆ। ਸਾਡੇ ਪਹਿਲਾਂ ਲੋਅਰ ਕੋਰਟ ਚੋਂ, ਸੈਸ਼ਨ ਕੋਰਟ ਚੋਂ ਔਰ ਉੱਨੀ ਸੌ ਬਹੱਤਰ ਦੇ ਵਿੱਚ ਜਿਹੜਾ ਚੰਡੀਗੜ੍ਹ ਹਾਈ ਕੋਰਟ, ਜਿਹਦੀ ਇਹ ਸਰਕਾਰ ਅੱਜ ਗੱਲ ਕਰਦੀ ਹੈ, ਬਠਿੰਡਾ ਪ੍ਰਸ਼ਾਸਨ ਅੱਜ ਗੱਲ ਕਰਦਾ ਹੈ ਕਿ ਹਾਈ ਕੋਰਟ ਚੋਂ ਫਲਾਣੇ ਕੇਸ ਜਿੱਤ ਗਏ ਜੀ। ਉੱਨੀ ਸੌ ਬਹੱਤਰ ਦੇ ਵਿੱਚ ਇਹ ਮੁਜ਼ਾਹਰੇ ਕਿਸਾਨ, ਜਿਉਂਦ ਪਿੰਡ ਦੇ ਕਿਸਾਨ ਨੇ ਜਿਹੜੇ, ਉਹ ਚੰਡੀਗੜ੍ਹ ਵਾਲੇ ਹਾਈ ਕੋਰਟ ਚੋਂ ਕੇਸ ਜਿੱਤੇ ਹੋਏ ਨੇ। ਦੋ ਹਜ਼ਾਰ ਬਾਰਾਂ ਦੇ ਵਿੱਚ ਜਿਨ੍ਹਾਂ ਦੇ ਨਾਂ ਪੰਜਾਬ ਸਰਕਾਰ ਕਹਿੰਦੀ ਕਿ ਹੁਣ ਜਿਹੜਾ ਕੋਰਟ ਨੇ ਆਰਡਰ ਕਰਤੇ, ਉਹਨਾਂ ਵੱਲੋਂ ਐਫੀਡੇਵਿਟ, ਜਿਹੜਾ ਸਾਡੇ ਕਾਨੂੰਨੀ ਉਹਨੂੰ ਮਾਨਤਾ ਹੈ ਕਿ ਕੋਈ ਆਪਦਾ ਐਫੀਡੇਵਿਟ ਦੇ ਦੇ ਤਾਂ ਵੀ ਮੈਂ ਆ ਫਲਾਣੇ ਨੂੰ ਜਾਇਦਾਦ ਵੇਚਤੀ ਹੈ ਜਾਂ ਮੈਂ ਫਲਾਣੇ ਨੂੰ ਦੇਤੀ ਹੈ, ਜਾਂ ਜਿਵੇਂ ਵੀ ਉਹਦਾ ਇੱਕ ਵੈਲਿਊ ਹੈ ਕਾਨੂੰਨੀ ਤੌਰ ਤੇ ਪੂਰੀ। ਉਹ ਬਠਿੰਡੇ ਦਾ ਡੀਸੀ ਏ, ਉਹਨੇ ਇਹਨਾਂ ਦੇ ਉਹ ਸਾਰੇ ਐਫੀਡੇਵਿਟ ਰੱਖ ਲਏ ਔਰ ਰੱਖ ਕੇ ਉਸ ਤੋਂ ਬਾਅਦ ਉਹ ਗਾਇਬ ਕਰਤੇ ਕਿ ਕੋਈ ਸ- ਯਾਨੀ ਜਿਹੜੀ ਵੱਡੀ ਗੱਲ ਇਹ ਆ ਕਿ ਜਿਉਂਦ ਪਿੰਡ ਕਾਨੂੰਨੀ ਤੌਰ ਤੇ ਵੀ ਇਸ ਜ਼ਮੀਨ ਦੇ ਹੱਕਦਾਰ ਨੇ, ਜਿਹੜੇ ਕਾਨੂੰਨ ਦੀ ਗੱਲ ਕਰਦੀ ਸਰਕਾਰ। ਦੇਖੋ ਜੀ, ਮੈਂ ਗੁਰਮੀਤ ਸਿੰਘ ਮਹਿਮਾ, ਸੂਬਾ ਜਨਰਲ ਸਕੱਤਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਜਿਹੜਾ ਪਰਸੋਂ ਲਾਠੀਚਾਰਜ ਕੀਤਾ ਗਿਆ ਹੈ ਜਿਉਂਦ ਪਿੰਡ ਦੇ ਵਿੱਚ ਔਰ ਛੇ ਸੌ ਏਕੜ ਜ਼ਮੀਨ ਖੋਹਣ ਲਈ ਪੰਜਾਬ ਸਰਕਾਰ ਆਈ ਤੇ ਆ ਕੇ ਜਿਹੜੇ ਪ੍ਰਸ਼ਾਸਨ ਇਹ ਕਹਿੰਦਾ ਹੈ ਕਿ ਇਹ ਜਿਹੜਾ ਛੇ ਸੌ ਏਕੜ ਹੈ, ਇਹ ਹਾਈ ਕੋਰਟ ਚੋਂ ਜਿਹੜਾ ਆਰਡਰ ਹੋ ਕੇ ਫਲਾਣੇ ਦੇ ਹੱਕ ਦੇ ਵਿੱਚ। ਪਰ ਜਿਹੜੀ ਇਹਦੀ ਅਸਲੀਅਤ ਹੈ, ਜਿਹੜੀ ਪੂਰੀ ਜਾਣਕਾਰੀ ਹੈ, ਜਿਹੜੀ ਪੂਰੀ ਡਿਟੇਲ ਜੇ ਉਹ ਜਾਣੀਏ ਤਾਂ ਇਹਨਾਂ ਕਿਸਾਨਾਂ ਦਾ ਧੱਕਾ ਹੋ ਰਿਹਾ ਔਰ ਪੰਜਾਬ ਸਰਕਾਰ, ਹਾਈ ਕੋਰਟ ਨੰਗੀ ਚਿੱਟੀ ਬੁਰਛਾਗਰਦੀ ਤੇ ਉਤਰਿਆ ਹੋਇਆ। ਸਾਡੇ ਕੋਲ ਜਿਹੜਾ ਹੁਣ ਤੱਕ ਦਾ ਰਿਕਾਰਡ ਹੈ ਕਿ ਇਹ ਕਿਸਾਨ ਜਿਹੜੇ ਪਹਿਲਾਂ ਮੁਜ਼ਾਹਰੇ ਸੀ ਉੱਨੀ ਸੌ ਉੱਨੀ ਦੋ ਹਜ਼ਾਰ ਉੱਨੀ ਸੌ ਸੱਤ ਤੋਂ ਪਹਿਲਾਂ ਦੇ ਬੀਜਦੇ ਆ, ਔਰ ਜਦੋਂ ਕਾਨੂੰਨ ਬਣੇ ਉਦੋਂ ਮੁਜ਼ਾਹਰੇ ਜਿਹੜੇ ਸੀ ਇਹ, ਔਰ ਇਹਨਾਂ ਦੀਆਂ ਗਰਦੌ- ਗਰਦੌਰੀਆਂ ਜਿਹੜੀਆਂ ਉਦੋਂ ਦੀਆਂ ਇਹਨਾਂ ਦੇ ਨਾਂ ਬੋਲਦੀਆਂ ਨੇ। ਔਰ ਜਿਹੜਾ ਉੱਨੀ ਸੌ ਬਹੱਤਰ ਉੱਨੀ ਸੌ ਬਹੱਤਰ ਦੇ ਪਹਿਲਾਂ ਲੋਅਰ ਕੋਰਟ ਚੋਂ, ਸੈਸ਼ਨ ਕੋਰਟ ਚੋਂ ਔਰ ਉੱਨੀ ਸੌ ਬਹੱਤਰ ਦੇ ਵਿੱਚ ਜਿਹੜਾ ਚੰਡੀਗੜ੍ਹ ਹਾਈ ਕੋਰਟ, ਜਿਹਦੀ ਇਹ ਸਰਕਾਰ ਅੱਜ ਗੱਲ ਕਰਦੀ ਹੈ, ਬਠਿੰਡਾ ਪ੍ਰਸ਼ਾਸਨ ਅੱਜ ਗੱਲ ਕਰਦਾ ਹੈ ਕਿ ਹਾਈ ਕੋਰਟ ਚੋਂ ਫਲਾਣੇ ਕੇਸ ਜਿੱਤ ਗਏ ਜੀ। ਉੱਨੀ ਸੌ ਬਹੱਤਰ ਦੇ ਵਿੱਚ ਇਹ ਮੁਜ਼ਾਹਰੇ ਕਿਸਾਨ, ਜਿਉਂਦ ਪਿੰਡ ਦੇ ਕਿਸਾਨ ਨੇ ਜਿਹੜੇ, ਉਹ ਚੰਡੀਗੜ੍ਹ ਵਾਲੇ ਹਾਈ ਕੋਰਟ ਚੋਂ ਕੇਸ ਜਿੱਤੇ ਹੋਏ ਨੇ, ਪਰ ਉਹ ਕੇਸ ਦੀਆਂ ਕਾਪੀਆਂ ਉਹਨਾਂ ਮਾਲ ਮਹਿਕਮੇ ਨੂੰ ਦਿੱਤੀਆਂ ਨੇ। ਜਿਹੜਾ ਬਠਿੰਡੇ ਦਾ ਮਾਲ ਮਹਿਕਮਾ ਕਿ ਆਹ ਸਾਹੀ ਕੇਸ ਵੀ ਜਿੱਤ ਗਏ, ਸਾਰਾ ਕੁਝ ਹੋ ਗਿਆ, ਇਹਦੇ ਇੰਤਕਾਲ ਸਾਡੇ ਨਾਂ ਕਰ ਦਿਓ। ਜਿਹੜਾ ਬਠਿੰਡੇ ਦਾ ਪ੍ਰਸ਼ਾਸਨ ਹੈ, ਉਹਨੇ ਇੰਤਕਾਲ ਇਹਨਾਂ ਕਿਸਾਨਾਂ ਦੇ ਨਾਂ ਨਹੀਂ ਕੀਤੇ। ਔਰ ਅਗਲੀ ਗੱਲ ਜਿਹੜੀ ਵੱਡੀ ਗੱਲ ਆ, ਦੋ ਹਜ਼ਾਰ ਬਾਰਾਂ ਦੇ ਵਿੱਚ ਜਿਨ੍ਹਾਂ ਦੇ ਨਾਂ ਪੰਜਾਬ ਸਰਕਾਰ ਕਹਿੰਦੀ ਕਿ ਹੁਣ ਜਿਹੜਾ ਕੋਰਟ ਨੇ ਆਰਡਰ ਕਰਤੇ, ਉਹਨਾਂ ਵੱਲੋਂ ਐਫੀਡੇਵਿਟ, ਜਿਹੜਾ ਸਾਡੇ ਕਾਨੂੰਨੀ ਉਹਨੂੰ ਮਾਨਤਾ ਹੈ ਕਿ ਕੋਈ ਆਪਦਾ ਐਫੀਡੇਵਿਟ ਦੇ ਦੇ ਤਾਂ ਵੀ ਮੈਂ ਆ ਫਲਾਣੇ ਨੂੰ ਜਾਇਦਾਦ ਵੇਚਤੀ ਹੈ ਜਾਂ ਮੈਂ ਫਲਾਣੇ ਨੂੰ ਦੇਤੀ ਹੈ, ਜਾਂ ਜਿਵੇਂ ਵੀ ਉਹਦਾ ਇੱਕ ਵੈਲਿਊ ਹੈ ਕਾਨੂੰਨੀ ਤੌਰ ਤੇ ਪੂਰੀ। ਉਹ ਜਿਹੜੇ ਉਹ ਸਰਦਾਰਾਂ ਦੀ ਗੱਲ ਕਰਦੇ ਨੇ, ਜਿਹੜੇ ਜਿਹੜੇ ਜ਼ਿਮੀਂਦਾਰਾਂ ਦੀ ਗੱਲ ਕਰਦੇ ਨੇ, ਉਹਨਾਂ ਸਾਰਿਆਂ ਨੇ ਜਿਉਂਦ ਦੇ ਕਿਸਾਨਾਂ ਨੂੰ ਦਿੱਤੇ ਹੋਏ ਨੇ ਕਿ ਭਾਈ ਇਸ ਜ਼ਮੀਨ ਦੇ ਇਹ ਹੱਕਦਾਰ ਨੇ, ਇਹਨਾਂ ਨੂੰ ਜਿਹੜਾ ਇਹਨਾਂ ਦੇ ਨਾਂ ਇੰਤਕਾਲ ਕੀਤੇ ਜਾਣ। ਦੋ ਹਜ਼ਾਰ ਬਾਰਾਂ ਦੇ ਵਿੱਚ, ਅੱਜ ਅਸੀਂ ਬੈਠੇ ਹਾਂ ਦੋ ਹਜ਼ਾਰ ਚੌਵੀ ਦੇ ਵਿੱਚ, ਯਾਨੀ ਬਾਰਾਂ ਸਾਲ ਪਹਿਲਾਂ ਜਿਹੜਾ ਬਠਿੰਡੇ ਦਾ ਡੀਸੀ ਏ, ਉਹਨੇ ਇਹਨਾਂ ਦੇ ਉਹ ਸਾਰੇ ਐਫੀਡੇਵਿਟ ਰੱਖ ਲਏ ਔਰ ਰੱਖ ਕੇ ਉਸ ਤੋਂ ਬਾਅਦ ਉਹ ਗਾਇਬ ਕਰਤੇ ਕਿ ਕੋਈ ਸਬੂਤ ਨਾ ਰਹਿ ਜੇ, ਤੇ ਕਾਨੂੰਨੀ ਤੌਰ ਤੇ ਜਿਹੜਾ ਉਹ ਸਾਰਾ ਗਬਨ ਵੀ ਕੀਤਾ ਹੋਇਆ। ਜਾਣੀ ਜਿਹੜੀ ਵੱਡੀ ਗੱਲ ਇਹ ਆ ਕਿ ਜਿਉਂਦ ਪਿੰਡ ਕਾਨੂੰਨੀ ਤੌਰ ਤੇ ਵੀ ਇਸ ਜ਼ਮੀਨ ਦੇ ਹੱਕਦਾਰ ਨੇ। ਜਿਹੜੇ ਕਾਨੂੰਨ ਦੀ ਗੱਲ ਕਰਦੀ ਸਰਕਾਰ, ਜਿਹੜੇ ਕਾਨੂੰਨ ਦੀ ਗੱਲ ਇੱਥੋਂ ਦਾ ਡੀਸੀ ਕਰਦਾ, ਜਿਹੜੇ ਕਾਨੂੰਨ ਦੀ ਗੱਲ ਇੱਥੋਂ ਦਾ ਐਸਐਸਪੀ ਕਰਦਾ, ਜਿਹੜੇ ਕਾਨੂੰਨ ਦੀ ਗੱਲ ਇੱਥੋਂ ਦੇ ਐਮਐਲਏ ਕਰਦੇ ਨੇ, ਜਿਹੜੇ ਸੰਵਿਧਾਨ ਦੀ ਗੱਲ ਕਰਦੇ ਨੇ, ਜਿਹੜੀ ਕੋਰਟ ਦੀ ਗੱਲ ਕਰਦੇ ਨੇ, ਉਹ ਸਾਰੀ ਤੁਹਾਨੂੰ ਗੱਲ ਦੱਸਤੀ ਏ। ਤਾਂ ਇਹ ਜਿਉਂਦ ਪਿੰਡ ਦੇ ਕਿਸਾਨਾਂ ਨਾਲ ਜਿਹੜੀ ਪੰਜਾਬ ਸਰਕਾਰ ਜਮਾ ਸ਼ਰੇਆਮ ਧੱਕਾ ਕਰ ਰਹੀ ਏ। ਕਾਨੂੰਨੀ ਅਨੁਸਾਰ ਜਿਹੜੇ ਜ਼ਮੀਨ ਦੇ ਮਾਲਕ ਨੇ, ਮਾਲਕੀ ਹੱਕ ਨੇ, ਸਾਰਾ ਕੁਝ ਇਹਨਾਂ ਦੇ ਕੋਲ। ਜਦੋਂ ਕੋਰਟ ਨੇ, ਹਾਈ ਕੋਰਟ ਨੇ ਫੈਸਲਾ ਕਰਤਾ, ਵੱਡੀ ਗੱਲ, ਸਭ ਤੋਂ ਮਾੜੀ ਗੱਲ ਬਠਿੰਡਾ ਪ੍ਰਸ਼ਾਸਨ ਲਈ ਔਰ ਜਿਹੜਾ ਹਾਈ ਕੋਰਟ ਲਈ ਕਿ ਜਦੋਂ ਹਾਈ ਕੋਰਟ ਨੇ ਇੱਕ ਫੈਸਲਾ ਦੇਤਾ ਇੱਕ ਮਸਲੇ ਦੇ ਸਬੰਧ 'ਚ, ਉਹ ਹਾਈ ਕੋਰਟ ਦੂਜਾ ਫੈਸਲਾ ਉਸੇ ਮਸਲੇ ਦੇ ਸਬੰਧ 'ਚ ਨਹੀਂ ਦੇ ਸਕਦਾ। ਤਾਂ ਇੱਥੇ ਕੋਰਟ ਜਿਹੜੀ ਗੱਲ ਕੋਰਟ ਦੀ ਸਾਡੀ ਸਰਕਾਰ ਹਵਾਲਾ ਦਿੰਦੀ ਏ, ਜਿਹੜੀ ਕੋਰਟ ਦਾ ਸਾਡੇ ਇਹ ਜਿਹੜਾ ਪ੍ਰਸ਼ਾਸਨ ਹੈ ਸਾਰਾ ਦਿੰਦਾ ਹਵਾਲਾ, ਉਹ ਗੱਲ ਕਰਦੇ ਨੇ ਕਾਨੂੰਨ ਦੀ, ਸੰਵਿਧਾਨ ਦੀ, ਤਾਂ ਉਹ ਸਾਨੂੰ ਦੱਸਣ ਕਿ ਇੱਕ ਫੈਸਲਾ ਜਿਹੜਾ ਪਹਿਲਾਂ ਕੋਰਟ ਨੇ ਦੋ ਹਜ਼ਾਰ ਬਹੱਤਰ ਉੱਨੀ ਸੌ ਬਹੱਤਰ ਦੇ ਵਿੱਚ ਦਿੱਤਾ ਹੋਇਆ, ਉਸੇ ਉੱਤੇ ਜਿਹੜਾ ਹਾਈ ਕੋਰਟ ਕਿਵੇਂ ਫੈਸਲਾ ਦੁਬਾਰਾ ਕਿਵੇਂ ਦੇ ਸਕਦਾ ਹੈ? ਬਿਲਕੁਲ ਹਾਈ ਕੋਰਟ ਵੀ ਗਲਤ ਤੱਥਾਂ ਦੇ ਆਧਾਰ ਤੇ ਕਿਵੇਂ ਗਲਤ ਫੈਸਲਾ ਕੀਤਾ ਹੈ। ਇਹ ਕਰਕੇ ਪੰਜਾਬ ਸਰਕਾਰ ਦੀ ਜਿਹੜੀ ਵੱਡੀ ਬੇਈਮਾਨੀ ਹੈ, ਬੁਰਛਾਗਰਦੀ ਹੈ, ਜਿਹੜੀ ਗੁੰਡਾਗਰਦੀ ਤੇ ਉਤਰਿਆ ਹੋਇਆ ਭਗਵੰਤ ਮਾਨ, ਸਾਨੂੰ ਇਹ ਲੱਗਦਾ ਔਰ ਇਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ। ਇਹਨਾਂ ਕਿਸਾਨਾਂ ਦੀ ਜਿਹੜੀ ਕਾਨੂੰਨੀ ਤੌਰ ਤੇ ਵੀ ਮਾਲਕ ਨੇ, ਸਮਾਜਿਕ ਤੌਰ ਤੇ ਵੀ, ਔਰ ਉਹਨਾਂ ਦੀ ਜ਼ਮੀਨ ਜਿਹੜੀ ਖੋਹਣ ਨਹੀਂ ਦਿੱਤੀ ਜਾਵੇਗੀ। ਧੰਨਵਾਦ ਜੀ।